ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਜੀ ਦੁੱਖ ਨਿਵਾਰਨ ਸਾਹਿਬ ਆ, ਤੁਸੀਂ ਵੇਖ ਸਕਦੇ ਜੇ। ਆਹ ਲਾਗੇ ਦੀ ਮਾਰਕੀਟ ਆ। ਆਓ ਤੁਹਾਨੂੰ ਅੰਦਰ ਚੱਲ ਕੇ ਦਰਸ਼ਨ ਕਰਾਉਂਦੇ ਆ ਦੁੱਖ ਨਿਵਾਰਨ ਸਾਹਿਬ ਜੀ ਦੇ, ਜੋ ਕਿ ਗੁਰਦੁਆਰਾ ਸਾਹਿਬ ਲੁਧਿਆਣੇ ਦੇ ਵਿੱਚ ਬਣਿਆ ਜੀ ਮਹਾਰਾਜ ਦਾ ਸਥਾਨ। ਦਰਸ਼ਨ ਕਰੋ ਜੀ ਤੁਸੀਂ, ਹੱਥ ਜੋੜ ਕੇ ਨਮਸਕਾਰ ਕਰੋ ਵਾਹਿਗੁਰੂ ਜੀ ਤੁਸੀਂ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਜੀ ਦੇ। ਆ ਜਿੱਥੋਂ ਐਂਟਰੀ ਹੁੰਦੀ ਗੁਰਦੁਆਰਾ ਸਾਹਿਬ, ਉੱਥੇ ਨਾਲ ਹੀ ਮਾਰਕੀਟਾਂ ਬਣੀਆਂ ਨੇ, ਆ ਵੇਖ ਸਕਦੇ ਤੁਸੀਂ। ਤੇ ਜੋ ਵੀ ਖਰੀਦਣਾ ਤੁਸੀਂ ਹੋਵੇ ਇੱਥੋਂ ਬਾਹਰੋਂ ਖਰੀਦ ਸਕਦੇ ਹੋ। ਤੇ ਅੰਦਰ ਜਲ ਦੀ ਸੇਵਾ ਚੱਲਣ ਡਈ ਆ, ਇੱਥੇ ਵੇਖ ਸਕਦੇ ਤੁਸੀਂ। ਤੁਸੀਂ ਜਲ ਵੀ ਛਕ ਸਕਦੇ ਜੇ। ਆ ਵੇਖੋ, ਜਲ ਦੀ ਸੇਵਾ ਚੱਲਣ ਡਈ ਹੈ ਜੀ। ਹਾਂਜੀ, ਆਪਾਂ ਪੀ ਲਿਆ ਜਲ ਜੀ, ਹੁਣ ਚੱਲਦੇ ਹਾਂ ਅੱਗੇ ਨੂੰ ਵੱਧਦੇ ਹਾਂ ਆਪਾਂ। ਤੇ ਤੁਸੀਂ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਆ ਇੱਕ ਦੋ ਦੁਕਾਨਾਂ ਵਿੱਚ ਵੀ ਬਣੀਆਂ ਨੇ ਗੁਰਦੁਆਰਾ ਸਾਹਿਬ ਦੇ, ਤੁਸੀਂ ਦੇਖ ਸਕਦੇ ਜੀ। ਬੇਕਰੀਆਂ ਵੀ ਹੈਗੀਆਂ ਨੇ। ਹੁਣ ਆਪਾਂ ਜੋੜੇ ਜਮ੍ਹਾਂ ਕਰਾਉਂਦੇ ਆ ਜੀ। ਆ ਨਾਲ ਹੀ ਜੋੜਾ ਘਰ ਆ ਜੀ, ਵੇਖ ਸਕਦੇ ਜੀ। ਹਾਂਜੀ, ਜੋੜੇ ਜਮ੍ਹਾਂ ਕਰਾਉਣ ਲੱਗੇ ਵਾਹਿਗੁਰੂ, ਦੇਖ ਸਕਦੇ ਤੁਸੀਂ। ਹਾਂਜੀ, ਆਪਣੇ ਜੋੜੇ ਚਲੇ ਚੱਲੇ ਆ ਜੀ।